ਮੇਰਾ ਨਾਮ ਦਾ ਮੇਰਾ ਨਾਮ ਆਦੀ ਪ੍ਰਦੀਪ ਕੁਮਾਰ ਸ਼ਰਮਾ ਪੰਜਾਬ ਰੋਡਵੇ ਪਨਬਾਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ 25/11 ਦਾ ਮੈਂ ਸਰਪ੍ਰਸਤਾਂ ਬਟਾਲੀ ਦੀਪੂ ਤੋਂ ਔਰ ਆਦੀ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਆ ਇਹ ਸਾਨੂੰ ਕਰਨ ਵਾਸਤੇ ਮਜਬੂਰ ਕੀਤਾ ਗਿਆ ਕਿਉਂਕਿ 28 ਤਰੀਕ ਨੂੰ ਕਿਲੋਮੀਟਰ ਸਕੀਮਾਂ ਦਾ ਟੈਂਡਰ ਖੋਲਣਾ ਸੀ ਉਹਦੇ ਵਿਰੋਧ ਵਿੱਚ ਅਸੀਂ 11 ਵਜੇ ਗੇਟ ਰੈਲੀ ਕਰਨੀ ਸੀ ਪਰ ਸਰਕਾਰ ਨੇ ਸਮਝ ਨਹੀਂ ਆਈ ਸਾਨੂੰ ਕਿ ਸਾਡੇ ਪੀਸਫੁਲੀ ਜਿਹੜੇ ਪ੍ਰੋਟੈਸਟ ਨੇ ਉਹਨਾਂ ਨੂੰ ਦੱਬਣ ਵਾਸਤੇ ਗੇਟ ਰੀਜਾਂ ਨੂੰ ਦੱਬਣ ਵਾਸਤੇ ਸਾਡੇ ਲੀਡਰ ਜਿਹੜੇ ਨੇ ਸੂਬਾ ਆਗੂ ਨੇ ਤਕਰੀਬਨ ਪੰਜਾਬ ਦੇ ਵਿੱਚ 27 ਡੀਪੋਂਡ ਦੇ ਸੂਬਾ ਆਗੂ ਜਿਹੜੇ ਆ ਉਹ ਰੌਂਡ ਅਪ ਕਰ ਲਏ ਨੇ ਔਰ ਖੁਦ ਮੈਨੂੰ ਵੀ ਸਵੇਰੇ 4 ਵਜੇ ਸਾਡੇ ਘਰ ਪੁਲਿਸ ਆਈ ਮੈਂ ਅਰੈਸਟ ਦੇ ਸੀਗਾ ਮੇਰੇ ਘਰ ਕੋ ਪ੍ਰੋਗਰਾਮ ਸੀ ਮੈਨੂੰ ਵੀ ਰੌਂਡ ਅਪ ਕਰਨਾ ਆਏ ਸੀ ਚਲੋ ਕੋਈ ਐਵੇਂ ਦੇ ਵਿੱਚ ਸਾਡੇ ਸਾਰੇ ਪੰਜਾਬ ਦੇ ਵਰਕਰਾਂ 'ਚ ਰੋਸ ਹੈ ਤੇ ਸਾਡੇ ਸਾਥੀਆਂ ਨੂੰ ਜਿਹੜਾ ਵਾ ਫੌਰੀ ਤੌਰ ਤੇ ਛੱਡਿਆ ਜਾਵੇ ਤੇ ਜੇ ਕੋਈ ਗੱਲਬਾਤ ਕਰਨੀ ਹੈ ਤੇ ਉਹ ਟੇਬਲ ਟਾਕ ਕੀਤੀ ਜਾਵੇ ਉਹਦੇ ਕਰਕੇ ਅਸੀਂ ਸਾਰੇ ਪੰਜਾਬ ਦੇ ਵਿੱਚ ਸਾਡੀ ਪਨਬਾਸ ਪੀਆਰਟੀਸੀ ਤੇ ਪੰਜਾਬ ਰੋਡਵੇ ਜਿਹੜੀ ਹੈ ਮੁਕੰਮਲ ਹੜਤਾਲ ਤੇ ਅੱਜ ਤੇ ਇਹ ਮੁਕੰਮਲ ਹੜਤਾਲ ਤੇ ਇਹ ਉਹ ਵੀ ਹੁਣ ਜੀ ਮੁਕੰਮਲ ਹੜਤਾਲ ਆ ਜੀ ਔਰ ਲਗਾਤਾਰ ਜਾਰੀ ਰਹੇਗੀ ਜਨਾਚਰ ਸਰਕਾਰ ਕੋਈ ਸਾਡੇ ਕਿਲੋਮੀਟਰ ਸਕੀਮ ਦੇ ਟੈਂਡਰ ਰੱਦ ਨਹੀਂ ਕਰਦੀ ਸਾਡੇ ਵਰਕਰਾਂ ਨੂੰ ਪੱਕੇ ਨਹੀਂ ਕਰਦੀ ਸਾਡੇ ਵਰਕਰਾਂ ਨੂੰ ਜਿਹੜੇ ਫੜੇ ਹੋਏ ਸਾਥੀ ਨੇ ਰਾਉਂਡ ਅਪ ਕੀਤੇ ਉਹਨਾਂ ਨੂੰ ਬਗੈਰ ਕਿਸੇ ਸਮਝੌਤੇ ਤੋਂ ਰਿਹਾ ਨਹੀਂ ਕਰਦੇ ਜਗਦੀਪ ਸਿੰਘ ਮੈਂ ਬਟਾਰ ਡੀਪੂ ਦਾ ਸੈਕਟਰੀ ਸਾਨੂੰ ਜਦੋਂ ਅੱਜ ਸਵੇਰੇ ਪਤਾ ਲੱਗਾ ਵੀ ਸਾਡੇ ਕੋਈ ਸਾਥੀ ਪੁਲਿਸ ਦੇ ਹਰਸਤ ਦੇ ਵਿੱਚ ਲੈ ਲਿਆ ਅੱਜ ਗੇਟ ਰੈਲੀ ਕਰਨੀ ਸੀ ਅਸੀਂ ਕਿਲੋਮੀਟਰ ਸਕੀਮ ਦੇ ਵਿਰੋਧ ਦੇ ਵਿੱਚ ਤੇ ਉਹਦੇ ਕਰਕੇ ਸਵੇਰ ਤੋਂ ਹੀ ਜਿਹੜਾ ਅਸੀਂ ਡੀਪੂ ਬੰਦ ਕਰਤੇ ਤੁਰੰਤ ਜਿਹਦੇ ਕਰਕੇ ਅੱਜ ਹੜਤਾਲ ਸਾਨੂੰ ਕਰਨ ਲਈ ਸਰਕਾਰ ਨੇ ਮਜਬੂਰ ਕਰਤਾ ਤੇ ਆਉਣ ਵਾਲਾ ਜਿਹੜਾ ਵਾ ਜਿੰਨਾ ਚਿਰ ਤੱਕ ਸਾਡੇ ਉਹ ਸਾਥੀ ਛੱਡੇ ਨਹੀਂ ਜਾਂਦੇ ਤੇ ਚਾਹੇ ਇਹ ਟੈਂਟ ਰੱਦ ਨਹੀਂ ਕੀਤਾ ਜਾਂਦਾ ਉਹਨਾਂ ਚ ਡਿਪੂਏ ਬੰਦ ਹੀ ਰਹਿਣਗੇ